ਲਓ ਵੀ ਆਪਾਂ ਨੂੰ ਵੀਰੇ ਹੋਣੀ ਮਿਲੇ ਨੇ। ਤੇ ਕਿੰਨਵੇਂ ਦਿਨ ਹੋ ਗਏ ਵੀਰੇ ਆਪਾਂ ਨੂੰ ਅੱਜ?
ਅੱਜ ਆਪਣਾ ਨੌਵਾਂ ਦਿਨ ਹੈ।
ਨੌਵਾਂ ਦਿਨ। ਤੇ ਵੀਰਾ ਪਹੁੰਚ ਗਿਆ। ਕੱਲ੍ਹ ਨੂੰ ਜਾਓਗੇ ਦਰਸ਼ਨ ਕਰਨ ਨਾ? ਤੇ ਕੱਲ੍ਹ ਨੂੰ। ਵੀਰਾ ਬਹੁਤ ਚੰਗਾ ਲੱਗਿਆ ਵੀਰੇ ਮਿਲ ਕੇ, ਧੰਨਵਾਦ, thank you. ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਯਾਤਰਾ ਕਰ ਰਹੇ Shri Hemkund sahib ਦੀ, ਜਿਵੇਂ ਤੁਹਾਨੂੰ ਆਪਾਂ ਪਿਛਲੀ ਵੀਡੀਓ 'ਚ ਸੱਚਖੰਡ Shri Hemkund sahib ਦੇ ਦਰਸ਼ਨ ਕਰਾਇਆ। ਹੁਣ ਆਪਾਂ ਇੱਥੋਂ ਨੀਚੇ ਜਾਣਾ ਹਨਾ। ਹੁਣ ਆਪਾਂ ਦੇਖਦੇ ਹਾਂ ਵੀ ਜਾਂ ਤਾਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਰੁਕਾਂਗੇ ਜਾਂ ਘਾਟ ਤੇ ਹਨਾ, ਗੁਰਦੁਆਰਾ ਗੋਬਿੰਦ ਘਾਟ ਸਾਹਿਬ। ਉਹ ਜਿਵੇਂ ਵੀ ਹੋਊਗਾ ਤੁਹਾਨੂੰ ਸਾਰਾ ਆਪਾਂ ਵੀਡੀਓ 'ਚ ਦਿਖਾਵਾਂਗੇ। ਤੇ ਚੱਲਦੇ ਹਾਂ ਹੁਣ ਆਪਾਂ, ਇਸ ਟਾਈਮ ਖੜ੍ਹੇ ਹਾਂ ਸੱਚਖੰਡ Shri Hemkund sahib. ਤੇ ਬਾਕੀ ਤੁਸੀਂ ਇਹਦਾ ਪੂਰਾ ਬਲੌਗ ਪਿਛਲੀ ਵੀਡੀਓ ਜਾ ਕੇ ਦੇਖ ਸਕਦੇ ਹੋ। ਤੇ ਚੱਲਦੇ ਹਾਂ ਆਜੋ। ਬਾਕੀ ਬਹੁਤ ਸੋਹਣੀ ਆਪਣੀ ਯਾਤਰਾ ਸੀ, ਬਹੁਤ ਸੋਹਣੇ ਆਪਣੇ ਜਿਹੜੇ ਦਰਸ਼ਨ ਹੋਏ ਨੇ। ਲਓ ਜੀ, ਚੱਲਦੇ ਹਾਂ ਆਪਾਂ ਹੁਣ ਸੱਚਖੰਡ Shri Hemkund sahib ਤੋਂ ਤੇ ਪਾਉਂਦੇ ਹਾਂ ਚਾਲੇ ਹੁਣ ਆਪਾਂ ਨੀਚੇ ਨੂੰ। ਬਾਕੀ ਆਲੇ ਦੁਆਲੇ ਧੁੰਦ, ਬੱਦਲ ਹਨਾ ਤੇ ਬਰਫ਼। ਹੁਣ ਆਪਾਂ ਜੋੜਾ ਘਰ ਚੋਂ ਜੋੜੇ ਕਢਾਉਣੇ ਆ। ਇਹ ਆਪਣਾ 261 ਨੰਬਰ ਆ ਤੇ ਇੱਥੇ ਆਪਾਂ ਜੋੜੇ ਜਮ੍ਹਾਂ ਕਰਾਏ ਸੀ। ਵਾਹਿਗੁਰੂ ਵਾਹਿਗੁਰੂ। ਲਓ ਜੀ, ਚੱਲੇ ਆਪਾਂ ਹੁਣ ਨੀਚੇ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੱਕ। ਤੇ ਅੱਜ ਸ਼ਾਇਦ ਉੱਥੇ ਹੀ ਰੁਕ ਹੋਵੇ ਕਿਉਂਕਿ ਟਾਈਮ ਦੀ, ਕਿਉਂਕਿ 1 ਵੱਜ ਚੁੱਕਿਆ, ਆਪਾਂ ਨੂੰ 2 ਤੋਂ 3 ਘੰਟੇ ਲੱਗ ਜਾਣਗੇ, ਤਾਂ ਅੱਜ ਫਿਰ ਉੱਥੇ ਹੀ ਰੁਕ ਹੋਊਗਾ, ਨਹੀਂ ਫਿਰ ਹਨੇਰਾ ਹੋ ਜਾਣਾ ਜੇ ਆਪਾਂ ਘਾਟ ਤੱਕ ਜਾਵਾਂਗੇ। ਵਾਹਿਗੁਰੂ। ਚੱਲੀਏ ਵੀ, ਚੱਲੀਏ।
ਉਹ ਵੀਰੇ, ਉਹ ਨਾਲ ਮੁੰਡਾ।
ਤੇ ਆਉਂਦੇ ਆਪਾਂ ਉੱਧਰ ਦੀ ਅੱਜ, ਹੁਣ ਆਪਾਂ ਜਾਵਾਂਗੇ ਪੌੜੀਆਂ ਤੇ ਪੌੜੀ ਥੋੜਾ ਸ਼ਾਰਟਕਟ ਪੈ ਜਾਂਦਾ ਕਿਉਂਕਿ ਹੁਣ ਤਾਂ ਮੈਂ ਨੀਚੇ ਜਾਣਾ, ਹੁਣ ਕੋਈ ਏਡੀ ਮਤਲਬ ਦਿੱਕਤ ਨਹੀਂ ਹੈਗੀ। ਤੇ ਆ ਗਈਆਂ ਪੌੜੀਆਂ ਅੱਗੇ। ਓਹੋ, ਤੇ ਮੌਸਮ ਦੇਖੋ ਬਾਕੀ। ਚੱਲਦੇ ਆ ਝਰਨੇ ਆਲੇ ਦੁਆਲੇ ਪਾਣੀ ਦੇ। ਲਓ ਜੀ, ਪੌੜੀ ਆਪਾਂ ਕਾਫੀ ਉਤਰਿਆ ਤੇ ਆਲੇ ਦੁਆਲੇ ਤੁਹਾਨੂੰ ਪਹਾੜ ਦਿਖਾ ਦਈਏ ਮੈਂ ਕਿਹਾ ਰੁਕ ਕੇ। ਦੇਖੋ, ਚਲੋ ਵੀ ਚਲੀਏ। ਲਓ ਜੀ, ਚਲੋ ਚਾਲ, ਚਲੋ ਚਾਲ। ਤੇ ਭੋਲਾ ਮੂਹਰੇ ਜਾਂਦਾ ਹੋਇਆ ਗੱਲਾਂ ਮਾਰਦਾ, ਇਹ ਥੋੜਾ ਗੱਲਾਂ ਦਾ ਕੱਦ ਵੱਧ ਗਾੜੂ ਆ। ਓਹੋ, ਮੈਂ ਪੌੜੀ ਦਾ ਕਰਿਆ ਗਲਤੀ, ਉੱਧਰ ਦੀ ਆਉਣਾ ਸੀ ਪਲੇਨ, ਪੌੜੀਆਂ ਤੇ ਰੁਕ ਨਹੀਂ ਹੁੰਦਾ, ਸਟੈਪ ਵੱਡਾ ਨਾ, ਬਸ ਉਹ ਥੋੜੀ ਦੂਰ ਹੈ, ਉੱਥੇ ਜਾਣਾ ਆਪਾਂ ਨੇ। ਲਓ ਵੀ ਝਰਨਾ ਵੀ ਆ ਗਿਆ, ਆਹ ਦੇਖੋ ਇੱਧਰ।
ਲਓ ਵੀ ਹੁਣ ਆਪਾਂ ਨੂੰ ਐਵੇਂ ਦਾ ਰੋਡ ਆ ਗਿਆ, ਪੌੜੀਆਂ ਪਰ ਉਤਰਿਆ ਤੇ ਇਹ ਕੁਛ ਸੌਖਾ, ਪਰ ਉਹ ਬੂਟਾਂ ਦੇ ਗੁੱਠੇ ਥੋੜ੍ਹੇ ਕੁੱਟੇ ਜਾਂਦੇ ਆ ਇਹਨਾਂ ਨਾਲ, ਕਿਉਂਕਿ ਨੀਚੇ ਜ਼ੋਰ ਪੈਂਦਾ ਨਾ ਪੈਰਾਂ ਤੇ, ਗੁੱਠਿਆਂ ਤੇ। ਤੇ ਆ ਗਈ ਬਰਫ਼। ਲਓ ਵੀ, ਹਾਂ ਭੋਲੇ ਕਿਵੇਂ ਆ? ਦੇਖ ਲੈ ਇੱਧਰ ਨੂੰ ਹੁਣ ਭਾਈ, ਤੂੰ ਵੀ ਆ ਜਾ ਵੀਡੀਓ ਦੇ ਵਿੱਚ ਭੋਲੇ। ਲੈ ਭਾਈ। ਹਾਂ ਭਾਈ, ਕਿਵੇਂ ਰਹੀ ਯਾਤਰਾ? ਦਰਸ਼ਨ ਵਧੀਆ ਹੋਏ?
ਦੋ ਅਰਦਾਸਾਂ 9:30 ਵਾਲੀ ਦੀ ਅਰਦਾਸ ਚ।
ਅੱਛਾ।
ਆਪਾਂ ਸੁਣੀ ਆ, ਯਾਰ ਖੜੇ ਨਹੀਂ ਉਹਦੇ ਵਿੱਚ।
ਠੀਕ ਆ।
12 ਵਾਲੀ ਚ ਤਾਂ ਖੜੇ ਸੀ।
ਠੀਕ ਆ।
ਅੱਗੇ 5:28 ਮਿੰਟ ਤੇ ਤੁਰੇ ਸੀ ਆਪਾਂ।
ਹਾਂ।
5:28 ਮਿੰਟ ਤੇ ਤੁਰੇ ਸੀ, 5 ਵੱਜ ਕੇ।
ਚੱਲ ਅੱਗੇ 12 ਵਜੇ ਤੇ ਹੋ ਗਏ ਕੋਈ।
ਚੱਲ ਜੀ, 12:40 ਦੂਰੀ ਕਿਤੇ ਮੈਂ ਲਵੇ ਲੱਗ ਗਿਆ ਸੀ। 40 ਤੋਂ ਪਹਿਲਾਂ ਹੀ ਲੱਗ ਗਿਆ ਸੀ।
12:40 ਤੇ?
ਨਾ, ਸੌਰੀ, ਕਿ 10।
10:40 ਤੇ।
9, 9, 9।
9:40 ਤੇ।
9, 9 ਹੀ 35-40 ਦੇ ਵਿੱਚ ਵਿੱਚ ਮੈਂ ਉੱਥੇ ਚਲੇ ਗਿਆ। ਮੈਂ ਜਾਣੀ ਕਿ ਥੋੜ੍ਹੀ ਦੂਰ ਦੀ ਜੇ ਮੈਂ ਅਰਦਾਸ ਮੈਨੂੰ ਸੁਣਨ ਲੱਗ ਗਈ।
ਅੱਛਾ। ਨਹੀਂ, ਮੁੜਦੇ ਤਾਂ ਕੋਈ ਔਖਾ ਨਹੀਂ ਨਾ? ਮੁੜਦੇ ਮੈਂ ਸਾਹ ਨਹੀਂ ਚੜ੍ਹਦਾ।
ਹੌਲੀ ਆਊ, ਹੌਲੀ।
ਹੌਲੀ ਆਊ ਬਸ, ਐਂ ਥੋੜ੍ਹਾ ਬਹੁਤਾ ਗੁੱਠੇ ਦਾ ਵਜਨ ਆਊ ਬਸ। ਚਲੋ ਜੀ, ਬਾਕੀ ਆ ਦੇਖੋ ਵਿਊ। ਲਓ ਜੀ, ਬਰਫ਼ ਫੇਰ ਆ ਗਈ। ਤੇ ਬਾਕੀ ਇੱਥੇ ਆਰਮੀ ਖੜ੍ਹੀ ਹੁੰਦੀ ਹੈ ਨਾ, ਜਿਵੇਂ ਬਾਈ ਖੜ੍ਹਾ ਇੱਥੇ, ਜੇ ਕੋਈ ਦਿੱਕਤ ਆਉਂਦੀ ਹੈ ਖੜ੍ਹੇ ਹੁੰਦੇ ਨੇ ਇੱਥੇ, ਐਡਾ ਕੋਈ ਚੱਕਰ ਨਹੀਂ ਹੈਗਾ। ਜਿੱਥੇ ਬਰਫ਼ ਹੋਊਗੀ ਉੱਥੇ ਤੁਹਾਨੂੰ ਆਰਮੀ ਮਿਲ ਜਾਣੀ ਆ। ਜਿਵੇਂ ਬਾਈ ਹੋਣੀ ਖੜ੍ਹੇ ਨੇ ਇੱਧਰ। ਲਓ ਜੀ, ਬੰਦੇ ਕੱਟ ਤੇ ਆਪਾਂ ਆਪਣੇ, ਪਵਨ ਹੋਣੀ ਕੱਟ ਤੇ ਆਪਾਂ ਹੁਣ ਸਭ ਤੋਂ ਮੂਹਰੇ ਆ ਰਹੇ ਹਾਂ। ਉਹ ਮਗਰ ਆਉਂਦੇ ਨੇ ਜੀ, ਤੁਹਾਨੂੰ ਦਿਖਾ ਦਿੰਦੇ ਇੱਥੇ, ਉਹ ਆਉਂਦੇ ਨੇ ਜੀ। ਪਰ ਮੁੜਦੇ ਥੋੜ੍ਹਾ ਪੈਰਾਂ ਦੇ ਉਂਗਲਾਂ ਤੇ ਜ਼ੋਰ ਪੈਂਦਾ, ਬਾਕੀ ਹੋਰ ਕੋਈ ਦਿੱਕਤ ਨਹੀਂ ਹੈਗੀ। ਦਮ ਨਹੀਂ ਚੜ੍ਹਦਾ ਨਹੀਂ ਕਿਸੇ ਨੂੰ, ਉਹ ਥੱਲੇ ਨੂੰ ਬੰਦਾ ਬਹੁਤ ਫਾਸਟ ਜਾਂਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ।
ਵਾਹਿਗੁਰੂ ਕਰੋ ਵੀ 10 20।
ਤੇ ਦੇਖਦੇ ਆਪਾਂ ਕਿੰਨੇ ਵਜੇ ਪਹੁੰਚਦੇ ਹਾਂ। ਅਜੇ ਤੱਕ ਆਪਾਂ ਰੁਕੇ ਨਹੀਂ ਹੈਗੇ, ਜਦ ਆਪਾਂ ਤੁਰੇ ਹਾਂ। ਮੈਂ ਪੌੜੀ ਉੱਤਰ ਕੇ ਮਾੜਾ 5 ਮਿੰਟ ਦਮ ਲਿਆ ਸੀ, ਉਸ ਤੋਂ ਬਾਅਦ ਆਪਾਂ ਦਮ ਨਹੀਂ ਲਿਆ ਹੈਗਾ। ਗਲਾ ਪਵਨ ਦਬ ਗਿਆ, ਕਹਿੰਦਾ ਬੈਗ ਫੜ ਭਾਈ, ਮੇਰੀ ਬੱਸ ਆ ਹੁਣ। ਫਿਰ ਸਾਡੇ ਵਾਲਾ ਕੰਮ ਆਇਆ, ਮਾਲਾ ਫੜਾ ਇੱਧਰ। ਹਾਂ, ਮਾਜਾ ਇੱਕ ਹੋਰ ਫੜਾ ਦੇ। ਲੈ ਗਈ। ਆਏ ਹੁਣ ਆਪਾਂ ਬੈਗ ਪਾ ਲਿਆ, ਆਪਾਂ ਜਾਂਦੇ ਹਾਂ। ਹੋ ਬਾਕੀ ਥੋੜ੍ਹੀ ਰਹਿ ਗਈ, ਕੋਈ ਚੱਕਰ ਨਹੀਂ।
ਫੁੱਲਾਂ ਵਾਲੀ ਘਾਟੀ ਤੋਂ ਮੈਨੂੰ ਬਣਾ ਦੀ।
ਜਿਵੇਂ ਇੱਥੇ ਦੁਕਾਨਾਂ ਨੇ, ਉੱਥੇ ਦਾ ਸਮਾਨ ਬਹੁਤ ਮਹਿੰਗਾ ਮਿਲਦਾ, ਪਰ ਇੱਥੇ ਪਾਣੀ ਦੀਆਂ ਭਰ ਸਕਦੇ ਆਪਾਂ ਹਨਾ, ਜਿਵੇਂ ਟੂਟੀਆਂ ਲੱਗੀਆਂ ਹੋਈਆਂ ਨੇ। ਇਹ ਪਹਾੜੀ ਆ, ਬਰਫ਼ ਵਾਲਾ ਪਾਣੀ, ਤੇ ਆਪਾਂ ਇੱਥੋਂ ਪਾਣੀ ਭਰਨ ਲੱਗੇ ਆ। ਇੱਥੇ ਪਾਣੀ ਦੀ ਬੋਤਲ ਜੇ ਆਪਾਂ ਲੈਂਦੇ ਤਾਂ 80 ਰੁਪਏ ਦੀ ਆ, ਜਿਹੜੀ ਆਪਾਂ ਤੁਹਾਨੂੰ ਦਿਖਾਈ ਦੀ ਲਿਮਕੇ ਦੀ ਪਹਿਲਾਂ ਜਾਂਦੇ ਦੂਜੀ ਵੀਡੀਓ 'ਚ, ਉਹ 60 ਰੁਪਏ ਜਿਹੜੀ ਆਪਣੀ 20 ਦੀ ਮਿਲਦੀ ਆ। ਤੇ ਆ ਇੱਥੋਂ ਭਰ ਲਿਆ ਪਾਣੀ, ਐਂ ਟੂਟੀਆਂ ਲੱਗੀਆਂ ਹੋਈਆਂ ਨੇ।
ਪਾਣੀ ਚਿਲਡ ਪਾਣੀ ਆ ਪੂਰਾ ਠੰਡਾ।
ਇੱਥੇ ਐਵੇਂ ਮੌਸਮ ਰਹਿੰਦਾ, ਜਿਵੇਂ ਹੁਣ ਇੱਥੇ ਧੁੱਪ ਨਿਕਲੀ ਆਈ ਹੈ ਨਾ, ਹੁਣ ਧੁੱਪ ਨਿਕਲੇ ਬਹੁਤ ਕੈੜੀ, ਦੇਖ ਲਓ ਇੱਧਰ ਪਰ ਬੱਦਲਬਾਈ ਆ, ਹੁਣ ਧੁੱਪ ਬਹੁਤ ਕੈੜੀ ਨਿਕਲੀ। ਇੱਥੇ ਕਦੇ ਮੰਨ ਲਾ ਮਿੰਟ 'ਚ ਹੀ ਠੰਡ ਹੋ ਜਾਂਦੀ ਹੈ, ਮਿੰਟ 'ਚ ਹੀ ਧੁੱਪ ਹੋ ਜਾਂਦੀ ਹੈ, ਮਿੰਟ 'ਚ ਹੀ ਗਰਮੀ ਹੋ ਜਾਂਦੀ ਹੈ। ਲਓ ਜੀ, ਟਾਈਮ ਹੋ ਗਿਆ 3:45 ਤੇ ਆਪਣੀ ਬਾਟ ਰਹਿ ਗਈ 1 ਕਿਲੋਮੀਟਰ ਦੀ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਦੀ। ਤੇ ਆਪਣਾ ਟਰੈਕ ਐਵੇਂ ਚੱਲਦਾ ਹੋਇਆ। ਕਿਉਂਕਿ ਮੌਸਮ ਜੇਕਰ ਦੇਖੀਏ ਗਰਮੀ ਹੋ ਗਈ, ਧੁੱਪ ਨਿਕਲ ਆਈ ਨਾ। ਤੇ ਬਾਕੀ ਚਲੋ ਮਿਲਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ। ਤੇ ਬਾਕੀ ਆਪਣੇ ਨਾਲ ਦੇ ਦੋ ਬੰਦੇ ਆ ਬੈਠੇ ਆ, ਤਿੰਨ ਜਾਣੇ ਨੀਚੇ ਚਲੇ ਗਏ, 6 ਜਾਣੇ ਆ। ਤੇ ਇੱਥੋਂ 1 ਕਿਲੋਮੀਟਰ ਰਹਿ ਗਿਆ, ਹੁਣ ਇੱਥੋਂ ਥੋੜ੍ਹੀ ਟਾਈਮ ਰੈਸਟ ਕਰਕੇ ਫਿਰ ਤੁਰਾਂਗੇ।
ਬ੍ਰੇਕ ਫੇਲ ਹੋ ਗਏ ਸਾਡੇ ਪੈਰਾਂ ਦੇ।
ਲਓ ਵੀ ਆਹ ਬਾਈ ਹੋਣੀ ਦੇਖੋ, ਇੰਨਾ ਇੰਨਾ ਸਮਾਨ ਲੈ ਕੇ ਚੜ੍ਹਦੇ ਆ ਵਿਚਾਰੇ, ਹਨਾ। ਤੇ ਬਸ ਆਪਾਂ ਪਹੁੰਚ ਗਏ ਤੇ ਪੈਰਾਂ ਦਾ ਹੋ ਗਿਆ ਬੁਰਾ ਹਾਲ, ਕਿਉਂਕਿ ਚੜ੍ਹਾਈ ਤਿੱਖੀ ਜੀ ਤੇ ਉਤਰਾਈ ਵੇਲੇ ਪੈਰਾਂ ਤੇ ਫੁੱਲ, ਗੁੱਠਿਆਂ ਤੇ ਫੁੱਲ ਜ਼ੋਰ ਤੀ, ਮੈਂ ਜ਼ੋਰ ਆਉਂਦਾ ਪੂਰਾ ਤੇ ਪੈਰਾਂ ਦਾ ਬੁਰਾ ਹਾਲ ਆ, ਬਹੁਤ ਦੁਖਦੇ ਆ। ਲਓ ਜੀ, ਪਹੁੰਚ ਗਏ ਫਾਈਨਲੀ ਆਪਣੀ ਆਪਾਂ ਮੰਜ਼ਿਲ ਤੇ। ਤੇ ਸਾਹਮਣੇ ਗੁਰਦੁਆਰਾ ਸਾਹਿਬ ਆਪਾਂ ਨੂੰ ਦਿਖਣ ਲੱਗ ਗਿਆ, ਤੇ ਤੁਸੀਂ ਦੇਖ ਸਕਦੇ ਹੋ। ਤੇ ਟਾਈਮ ਹੋ ਗਿਆ 4:15 4:10 ਤੇ ਪੈਰਾਂ ਦਾ ਬੁਰਾ ਹਾਲ ਹੋ ਗਿਆ ਕਿਉਂਕਿ ਗੁੱਠੇ ਛਿੱਲੇ ਗਏ। ਚਲੋ ਕੋਈ ਗੱਲ ਨਹੀਂ। ਲਓ ਜੀ, ਮੈਂ ਪਹਿਲਾਂ ਦੱਸਿਆ ਆਪਾਂ ਪਹੁੰਚ ਗਏ ਆਪਣੀ ਮੰਜ਼ਿਲ ਤੇ। ਤੇ ਇੱਧਰ ਤੁਹਾਨੂੰ ਦਿਖਾਉਂਦੇ ਹਾਂ ਬਰਫ਼ ਆਪਾਂ, ਆਹ ਦੇਖੋ ਇੱਧਰ। ਤੇ ਚੱਲਦੇ ਹਾਂ। ਤੇ ਮੌਸਮ ਦੀ ਗੱਲ ਕਰੀਏ, ਗਰਮੀ ਆ, ਧੁੱਪ ਨਿਕਲੀ ਆ, ਤੁਸੀਂ ਦੇਖ ਸਕਦੇ ਹੋ। ਜੀ ਪਹੁੰਚ ਗਏ ਆਪਾਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੇ ਆ ਥੋੜ੍ਹੀ ਦੂਰੀ ਰਹਿ ਗਈ, ਤੁਸੀਂ ਦੇਖ ਸਕਦੇ ਹੋ ਨਾ ਉਹ ਸਾਹਮਣੇ। ਤੇ ਇੱਥੇ ਆ ਨਦੀ ਚੱਲਦੀ ਆ, ਬਾਕੀ ਇੱਥੇ ਬਾਈ ਬੈਠੇ ਨੇ। ਤੇ ਮੌਸਮ ਤੁਸੀਂ ਦੇਖ ਸਕਦੇ ਹੋ, ਹੁਣ ਠੰਡ ਹੋ ਗਈ, ਹੁਣ ਸੂਰਜ ਪਹਾੜਾਂ ਦੇ ਪਰਲੇ ਪਾਸੇ ਚਲਿਆ ਗਿਆ, ਹੁਣ ਠੰਡ ਹੋ ਗਈ, ਹੁਣ ਧੁੱਪ ਚਲੀ ਗਈ। ਮਤਲਬ ਇੱਥੇ ਮੌਸਮ ਇੱਥੇ ਐਂ ਹੀ ਰਹਿੰਦਾ, ਕਦੇ ਠੰਡ, ਮਤਲਬ ਇੱਕਦਮ ਠੰਡ ਇੱਕਦਮ ਗਰਮੀ, ਕਿਉਂਕਿ ਪਹਾੜੀ ਏਰੀਆ ਨਾ। ਤੇ ਹੁਣ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਹਾਂ। ਬਾਕੀ ਪੈਰਾਂ ਦੀ ਹੋ ਗਈ ਬੇਵਾਹ, ਪੈਰ ਬਹੁਤ ਦੁਖਦੇ ਆ। ਚਲੋ ਚੱਲਦੇ ਹਾਂ। ਫਾਈਨਲੀ ਆਪਾਂ ਪਹੁੰਚ ਗਏ ਪੁਲ ਤੇ। ਤੇ ਇੱਥੇ ਬਹੁਤ ਬਾਈ ਹੋਣੀ ਬੈਠੇ ਨੇ ਨਾ, ਦੇਖ ਸਕਦੇ ਹੋ। ਤੇ ਆਹ ਪਾਣੀ ਦਾ ਵਹਾਅ ਦੇਖੋ ਕਿੰਨਾ ਤੇਜ਼ ਆ। ਲਓ, ਤੇ ਪੁਲ ਤੇ ਪਹੁੰਚ ਗਏ, ਚੱਲਦੇ ਹਾਂ ਗੁਰਦੁਆਰਾ ਸਾਹਿਬ। ਲਓ ਵੀ ਆਪਾਂ ਨੂੰ ਵੀਰੇ ਹੋਣੀ ਮਿਲੇ ਨੇ। ਤੇ ਕਿੰਨਵੇਂ ਦਿਨ ਹੋ ਗਏ ਵੀਰੇ ਆਪਾਂ ਨੂੰ ਅੱਜ?
ਅੱਜ ਆਪਣਾ ਨੌਵਾਂ ਦਿਨ ਹੈ ਵੀਰੇ।
ਨੌਵਾਂ ਦਿਨ। ਤੇ ਵੀਰਾ ਪਹੁੰਚ ਗਿਆ, ਕੱਲ੍ਹ ਨੂੰ ਜਾਵਾਂਗੇ ਦਰਸ਼ਨ ਕਰਨ ਨਾ।
ਹਾਂ, ਕੱਲ੍ਹ ਨੂੰ ਦਰਸ਼ਨ ਕਰਨ।
ਤੇ ਕੱਲ੍ਹ ਨੂੰ ਵੀਰਾ, ਬਹੁਤ ਚੰਗਾ ਲੱਗਿਆ ਵੀਰੇ ਮਿਲ ਕੇ, ਧੰਨਵਾਦ, thank you. ਲਓ ਜੀ, ਫਾਈਨਲੀ ਆਪਾਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਪਹੁੰਚ ਗਏ ਤੇ 4:45 ਦਾ ਟਾਈਮ ਹੋ ਗਿਆ। ਤੇ ਇੱਥੋਂ ਵੀ ਖਾਸੀ ਜਿਹੜੀ ਚੜ੍ਹਾਈ ਉਤਰਾਈ ਤੀ, ਉਤਰ ਕੇ ਆਏ ਆਪਾਂ।
ਟਾਈਮ ਰਾਤ ਦੇ 8 ਵੱਜ ਗਏ, ਆਪਾਂ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਆ ਤੇ ਆਪਾਂ ਇੱਥੇ ਰਹਿ ਪਏ ਤੇ ਕੱਲ੍ਹ ਨੂੰ ਜਾਵਾਂਗੇ ਗੁਰਦੁਆਰਾ ਗੋਬਿੰਦ ਘਾਟ ਸਾਹਿਬ। ਤੇ ਹੁਣ ਆਪਾਂ ਪ੍ਰਸਾਦਾ ਪਾਣੀ ਛਕਦੇ ਆ ਤੇ ਫਿਰ ਪੈਂਦੇ ਆ, ਕਿਉਂਕਿ ਸਰੀਰ ਥੱਕਿਆ ਬਹੁਤ ਪਿਆ। ਅੱਜ ਆਪਾਂ ਉੱਪਰੋਂ ਆਏ ਨਾ ਦਰਸ਼ਨ ਕਰਕੇ, ਤੇ ਇਸ ਕਰਕੇ। ਬਾਕੀ ਸੰਗਤ ਬਹੁਤ ਹੈ ਨਾ ਆਈ ਆ, ਬੈਠੀ ਆ ਇੱਥੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਲਓ ਜੀ, ਆਪਾਂ ਪ੍ਰਸਾਦਾ ਪਾਣੀ ਛਕ ਲਿਆ ਤੇ ਅੱਜ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਕੱਲ੍ਹ ਨੂੰ ਤੁਹਾਨੂੰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਤੇ ਕੱਲ੍ਹ ਤੁਹਾਨੂੰ ਆਪਾਂ ਦਿਖਾਵਾਂਗੇ ਉਤਰਾਈ ਗੋਬਿੰਦ ਘਾਟ ਸਾਹਿਬ ਤੱਕ ਦੀ ਗੁਰਦੁਆਰਾ ਗੋਬਿੰਦ ਧਾਮ ਸਾਹਿਬ ਤੋਂ, ਹਨਾ। ਸੋ ਇਹ ਵੀਡੀਓ ਨੂੰ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਤੁਹਾਡਾ ਸਾਰਿਆਂ ਦਾ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।